5 ਮਿੰਟ, 6 ਸ਼ਖਸ, 3 ਕਰੋੜ ਦੀ ਲੁੱਟ। ਇਹਨਾਂ ਅੰਕੜਿਆਂ ਨੇ Jalandhar ਸ਼ਹਿਰ ਨੂੰ ਉਸ ਵੇਲੇ ਹਿਲਾ ਕੇ ਰੱਖ ਦਿੱਤਾ ਜਦੋਂ ਸ਼ਹਿਰ ਦੇ ਰਾਮਾ ਮੰਡੀ ਇਲਾਕੇ ਦੀ ਇੱਕ finance company ਚੋਂ ਕਰੋੜਾਂ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਲੁੱਟ ਦੀ ਇਹ ਵਾਰਦਾਤ ਕਿਵੇਂ ਵਾਪਰੀ, ਤੁਹਾਨੂੰ ਸੀਸੀਟੀਵੀ ਫੁਟੇਜ ਦੇ ਰਾਹੀਂ ਵਿਖਾਉਂਦੇ ਹਾਂ। ਸਮਾਂ ਦੁਪਹਿਰ ਕਰੀਬ 12:30 ਵਜੇ। ਸਕੂਟੀ ਉੱਤੇ ਆਏ ਦੋ ਸ਼ਖਸ ਜੇਕੇ ਪੈਲੇਸ ਦੇ ਵਿੱਚ ਦਾਖਲ ਹੁੰਦੇ ਨੇ, ਜਿੱਥੇ ਸੋਨੇ ਬਦਲੇ ਕਰਜ਼ਾ ਦੇਣ ਵਾਲੀ finance company ਦਾ ਦਫ਼ਤਰ ਹੈ। 10 ਸੈਕਿੰਡ ਬਾਅਦ ਬਾਈਕ ਉੱਤੇ ਆਏ ਦੋ ਹੋਰ ਲੋਕ ਅੰਦਰ ਜਾਂਦੇ ਨੇ। ਫਿਰ ਕਰੀਬ 25 ਸੈਕਿੰਡ ਬਾਅਦ ਦੋ ਹੋਰ ਲੋਕ ਉੱਥੇ ਪਹੁੰਚਦੇ ਨੇ। ਜਿਸ ਵੇਲੇ ਇਹ 6 ਲੁਟੇਰੇ ਅੰਦਰ ਜਾਂਦੇ ਨੇ, ਉਦੋਂ ਤਿੰਨ ਲੋਕ ਦਫ਼ਤਰ ਦੇ ਵਿੱਚ ਮੌਜੂਦ ਸਨ, ਦੋ ਮੁਲਾਜ਼ਮ ਤੇ ਇੱਕ ਗ੍ਰਾਹਕ। ਇਸ ਤੋਂ ਬਾਅਦ ਅੰਦਰ ਕੀ ਹੋਇਆ, ਉਹ ਵੀ ਸੁਣੋ।
ਦੇਸ਼ ਆ ਮੈਂ ਤੇ ਦੋ ਬੰਦੇ ਪਹਿਲਾਂ ਆਏ, ਠੀਕ ਆ, ਤੇ ਦੋ ਬੰਦੇ ਕਹਿੰਦੇ ਵੀ ਗੋਲਡ ਲੋਨ ਲੈਣਾ, ਗੋਲਡ ਲੋਨ ਲੈਣਾ। ਮੈਂ ਕਿਹਾ ਠੀਕ ਆ। ਮੈਂ ਸੀਮਾ ਦੱਸਣ ਲੱਗ ਪਿਆ ਵੀ ਮੇਰਾ ਜੂਨੀਅਰ ਇੱਕ ਬੰਦਾ ਹੋਰ ਆ ਗਿਆ, ਜੂਨੀਅਰ ਨੇ ਗੇਟ ਖੋਲ੍ਹਿਆ, ਉਹ ਪੰਜ ਛੇ ਬੰਦੇ ਇਕੱਠੇ ਆ ਗਏ। ਉਹਨਾਂ ਨੇ ਬੰਦੂਕਾਂ ਕੱਢ ਲਈਆਂ ਤੇ ਛੁਰੇ ਕੱਢ ਲਏ ਤੇ ਫਿਰ ਕੀ ਕਹਿੰਦੇ ਮਾਰਨ ਲੱਗ ਪਏ ਮੈਨੂੰ। ਮੈਨੂੰ ਕਹਿੰਦੇ ਚਾਬੀ ਦੇ, ਮੈਂ ਕਿਹਾ ਮੈਂ ਹੈ ਨਹੀਂ ਮੇਰੇ ਕੋਲ ਚਾਬੀ ਚੁਬੀ। ਉਹ ਮਾਰਨ ਕੁੱਟਣ ਲੱਗ ਪਏ, ਕਹਿੰਦੇ ਚਾਬੀ ਨਹੀਂ ਦਿੱਤੀ ਤਾਂ ਇੱਥੇ ਗੋਲੀ ਮਾਰ ਦੇਂਗੇ। ਬਸ ਚਾਬੀ ਚੁਬੀ ਲੈ ਕੇ ਅੰਦਰ ਲੈ ਗਏ। ਬਸ ਉੱਦਾਂ ਜੇ ਦੋ ਬੰਦੂਕਾਂ ਸੀਗੀਆਂ, ਬਾਕੀਆਂ ਕੋਲ ਚਾਕੂ ਸੀਗੇ।
ਅੱਛਾ, ਮੈਨੇਜਰ ਸਾਹਿਬ ਇਹ ਕਹਿੰਦੇ ਮੈਨੇਜਰ ਸਾਹਿਬ ਛੁੱਟੀ ਤੇ ਆ। ਉਹ ਕਹਿੰਦੇ ਅਸੀਂ ਗੋਲਡ ਵਰਟ ਪੈਸਾ ਲੈਣਾ। ਤੇ ਬਾਅਦ ਦੇ ਵਿੱਚ ਜੀ ਉਹ ਕੁੰਡਾ ਦੁਬਾਰਾ ਖੜਕਿਆ, ਇਹਨੇ ਦੁਬਾਰਾ ਜਦੋਂ ਜਿੰਦਾ ਖੋਲ੍ਹਿਆ, ਚਾਰ ਬੰਦੇ ਹੋਰ ਆ ਗਏ। ਉਹਨਾਂ ਨੇ ਚਾਕੂ ਕੱਢ ਲਿਆ ਮੇਰੇ ਦੁਆਲੇ ਤੇ ਕਹਿੰਦੇ ਮੋਬਾਈਲ ਦੇ ਦੇ ਆਪਣਾ। ਤੇ ਇਹਨਾਂ ਦੁਆਲੇ ਹੋ ਗਿਆ, ਇਹਨਾਂ ਦੇ ਲੱਤਾਂ ਲੁੱਤਾਂ ਮਾਰੀਆਂ, ਇਹਨਾਂ ਕੋਲ ਚਾਬੀਆਂ ਲਈਆਂ ਤੇ ਉਹਨਾਂ ਨੇ।
ਅੰਦਰ ਦੀ ਕਹਾਣੀ ਤੁਸੀਂ ਸੁਣ ਲਈ। 6 ਲੋਕ ਹਥਿਆਰਾਂ ਦੇ ਦਮ ਉੱਤੇ 10 ਕਿਲੋ ਸੋਨਾ ਤੇ 30,000 ਦੀ ਨਕਦੀ ਲੁੱਟ ਲੈਂਦੇ ਨੇ। ਤੇ ਹੁਣ ਲੁੱਟ ਤੋਂ ਬਾਅਦ ਲੁਟੇਰਿਆਂ ਦੇ ਫਰਾਰ ਹੋਣ ਦੀਆਂ ਤਸਵੀਰਾਂ ਦੇ ਉੱਤੇ ਵੀ ਨਜ਼ਰ ਪਾ ਲਓ। ਲੁੱਟ ਤੋਂ ਬਾਅਦ ਇਹ ਲੁਟੇਰੇ ਬੜੇ ਆਰਾਮ ਦੇ ਨਾਲ ਬਾਹਰ ਆਉਂਦੇ ਨੇ, ਕੋਈ ਵੀ ਜਲਦਬਾਜ਼ੀ ਨਹੀਂ ਵਿਖਾਉਂਦੇ। ਬਾਹਰ ਆਏ ਦੋ ਲੁਟੇਰਿਆਂ ਦੇ ਕੋਲ ਬੈਗ ਨੇ, ਜਿਨ੍ਹਾਂ ਵਿੱਚ ਲੁੱਟਿਆ ਗਿਆ ਸੋਨਾ ਤੇ ਪੈਸੇ ਭਰੇ ਹੋਏ ਨੇ। ਦੋ ਲੁਟੇਰੇ ਇੱਕ ਪਾਸੇ ਨਿਕਲ ਜਾਂਦੇ ਨੇ ਤੇ ਦੋ ਦੂਜੇ ਪਾਸੇ, ਤੇ ਥੋੜੀ ਦੇਰ ਬਾਅਦ ਉਹਨਾਂ ਦੇ ਬਾਕੀ ਸਾਥੀ ਵੀ ਰਫੂ ਚੱਕਰ ਹੋ ਜਾਂਦੇ ਨੇ। ਲੁਟੇਰੇ ਦਫ਼ਤਰ ਦੇ ਸਟਾਫ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਗਏ ਸਨ। ਪੁਲਿਸ ਨੂੰ ਘਟਨਾ ਦੀ ਜਾਣਕਾਰੀ ਮਿਲਦੀ ਹੈ ਤੇ ਪੁਲਿਸ ਤਫਤੀਸ਼ ਦੇ ਲਈ ਮੌਕੇ ਤੇ ਪੁੱਜਦੀ ਹੈ।
ਮੁਲਾਜ਼ਮਾਂ ਦੀ ਸਟਰੈਂਥ ਇੱਥੇ 4 ਦੀ ਹੈ, ਪਰ ਇਹਨਾਂ ਦੇ ਕਹਿਣ ਮੁਤਾਬਕ ਜਦੋਂ ਇਹ ਹੈਪਨਿੰਗ ਹੋਈ, ਇਹਨਾਂ ਦੇ ਸਿਰਫ ਦੋ ਹੀ ਮੁਲਾਜ਼ਮ ਇੱਥੇ ਹਾਜ਼ਰ ਸੀਗੇ ਤੇ ਜਿਨ੍ਹਾਂ ਚੋਂ ਇੱਕ ਮੁਲਾਜ਼ਮ ਨੇ ਆਪ ਖੁਦ ਹੀ ਆ ਚੈਨਲ ਵਾਲਾ ਜਿਹੜਾ ਦਰਵਾਜ਼ਾ ਹੈ, ਇਹਦਾ ਲੋਕ ਖੋਲ੍ਹ ਕੇ ਉਹਨਾਂ ਨੂੰ ਅੰਦਰ ਪ੍ਰਵੇਸ਼ ਦਿੱਤਾ।
ਲੁੱਟ ਦੀ ਇਹ ਪੂਰੀ ਵਾਰਦਾਤ ਮਹਿਜ਼ ਕੁਝ ਹੀ ਮਿੰਟਾਂ ਦੇ ਵਿੱਚ ਅੰਜਾਮ ਦਿੱਤੀ ਗਈ, ਜਿਸ ਤੋਂ ਬਾਅਦ ਸ਼ਹਿਰ ਦੀ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਉੱਠਣੇ ਲਾਜ਼ਮੀ ਨੇ। ਫਿਲਹਾਲ ਪੁਲਿਸ ਕਰੋੜਾਂ ਦੀ ਇਸ ਲੁੱਟ ਦੀ ਜਾਂਚ ਕਰ ਰਹੀ ਹੈ।